ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਲੰਕੰ ਬਿਨਾ ਨਿਹਕਲੰਕੀ ਸਰੂਪੇ, ਨਮੋ ਰਾਜ ਰਾਜੇਸ਼ਵਰੰ ਪਰਮ ਰੂਪੇ, ਨਮੋ ਜੋਗ ਜੋਗੇਸ਼ਵਰੰ ਪਰਮ ਸਿੱਧੇ, ਨਮੋ ਰਾਜ ਰਾਜੇਸ਼ਵਰੰ ਪਰਮ ਬਿਰਧੇ, ਨਮੋ ਸ਼ਸਤਰ ਪਾਣੇ, ਨਮੋ ਅਸਤਰ ਮਾਣੇ, ਨਮੋ ਪਰਮ ਗਿਆਤਾ, ਨਮੋ ਲੋਕ ਮਾਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਲੰਕੰ ਬਿਨਾ ਨਿਹਕਲੰਕੀ ਸਰੂਪੇ। ਸੋ ਕਲੰਕੰ ਕਲੰਕੰ ਪਾਠ ਕਰਨਾ ਹੈ। ਸੋ ਗੁਰੂ ਕਲਗੀਧਰ ਪਾਤਸ਼ਾਹ ਜੀ ਕਹਿੰਦੇ ਨੇ, ਹੇ ਪ੍ਰਮਾਤਮਾ ਜੀ, ਆਪ ਜੀ ਕਲੰਕ ਤੋਂ ਰਹਿਤ ਹੋ, ਕਿਸੇ ਪ੍ਰਕਾਰ ਦਾ ਵੀ ਆਪ ਜੀ ਨੂੰ ਕਲੰਕ ਨਹੀਂ। ਨਿਹਕਲੰਕੀ ਸਰੂਪੇ ਤੇ ਨਿਹਕਲੰਕ ਰੂਪ ਹੋ ਆਪ ਜੀ। ਜਿਹੜਾ ਨਿਹਕਲੰਕ ਰੂਪ ਹੋਵੇ ਉਹਨੂੰ ਕਲੰਕ ਨਹੀਂ ਲੱਗਦਾ ਕਦੇ ਵੀ। ਇਸ ਵਾਸਤੇ ਉਹ ਪਰਮਾਤਮਾ ਨਿਹਕਲੰਕ ਰੂਪ ਹੈ ਤੇ ਕਲੰਕ ਤੋਂ ਰਹਿਤ ਹੈ। ਨਮੋ ਰਾਜ ਰਾਜੇਸ਼ਵਰੰ ਪਰਮ ਰੂਪੇ। ਸੋ ਰਾਜੇਸ਼ਵਰੰ ਪਾਠ ਕਰਨਾ ਹੈ। ਰਾਰੇ ਕੰਨਾ ਜਿੱਜੇ ਲਾਂ ਸੱਸੇ ਦੇ ਪੈਰ 'ਚ ਵਾਵਾ, ਸੋ ਰਾਰੇ ਨੂੰ ਟਿੱਪੀ, ਰਾਜੇਸ਼ਵਰੰ। ਸੋ ਪਰਮ ਰੂਪੇ। ਸੋ ਨਮੋ ਰਾਜ ਰਾਜੇਸ਼ਵਰੰ ਪਰਮ ਰੂਪੇ। ਸੱਚੇ ਪਾਤਸ਼ਾਹ ਜੀ ਕਹਿੰਦੇ ਨੇ, ਨਮਸਕਾਰ ਹੈ ਰਾਜਿਆਂ ਦੇ ਵੀ ਸ਼੍ਰੋਮਣੀ ਰਾਜੇ, ਪਰਮ ਬਹੁਤ ਹੀ ਸੁੰਦਰ ਰੂਪ ਵਾਲੇ ਪ੍ਰਮਾਤਮਾ ਜੀ, ਆਪ ਜੀ ਨੂੰ ਨਮਸਕਾਰ ਹੈ। ਨਮੋ ਜੋਗ ਜੋਗੇਸ਼ਵਰੰ ਪਰ ਪਰਮ ਸਿੱਧੇ। ਸੋ ਜੋਗ ਜਿਹੜੇ ਜੋਗੀ ਹਨ, ਜੋਗੀਆਂ ਦੇ ਵੀ ਜੋਗੇਸ਼ਵਰੰ, ਸੋ ਜੋਗੀਆਂ ਦੇ ਵੀ ਰਾਜਾ ਜੋਗੀ ਵਾਹਿਗੁਰੂ ਜੀ, ਆਪ ਜੀ ਨੂੰ ਨਮਸਕਾਰ ਹੈ। ਪਰਮ ਸਿੱਧੇ, ਸੋ ਪਰਮ ਵੱਡੀ ਸ਼ਕਤੀ ਵਾਲੇ ਸਮਰੱਥ ਪੁਰਖ ਪਰਮਾਤਮਾ ਜੀ, ਆਪ ਜੀ ਨੂੰ ਨਮਸਕਾਰ ਹੈ। ਜੋਗੀਆਂ ਦੇ ਵੀ ਰਾਜਾ ਜੋਗੀ। ਨਮੋ ਰਾਜ ਰਾਜੇਸ਼ਵਰੰ ਪਰਮ ਬਿਰਧੇ। ਸੋ ਸ਼੍ਰੋਮਣੀ ਰਾਜੇ ਅਕਾਲ ਪੁਰਖ ਜੀ, ਆਪ ਜੀ ਨੂੰ ਨਮਸਕਾਰ ਹੈ। ਰਾਜਿਆਂ ਦੇ ਵੀ ਸ਼੍ਰੋਮਣੀ ਰਾਜੇ ਅਕਾਲ ਪੁਰਖ ਜੀ, ਆਪ ਜੀ ਨੂੰ ਨਮਸਕਾਰ ਹੈ। ਪਰਮ ਬਿਰਧੇ, ਪਰਮ ਬਿਰਧੇ ਭਾਵ ਕਿ ਬਜ਼ੁਰਗੀ ਦੇ ਮਾਲਕ ਅਥਵਾ ਵੱਡਿਆਂ ਤੋਂ ਵੀ ਵੱਡੇ ਵਾਹਿਗੁਰੂ ਜੀ, ਆਪ ਜੀ ਨੂੰ ਨਮਸਕਾਰ ਹੈ। ਨਮੋ ਸ਼ਸਤਰ ਪਾਣੇ, ਨਮਸਕਾਰ ਹੈ ਹੱਥਾਂ ਵਿੱਚ ਸ਼ਸਤਰ ਧਾਰਨ ਕਰਨ ਵਾਲੇ ਵਾਹਿਗੁਰੂ ਜੀ। ਨਮੋ ਅਸਤਰ ਮਾਣੇ, ਹੱਥੋਂ ਛੱਡ ਕੇ ਚਲਾਏ ਜਾਣ ਵਾਲੇ ਸ਼ਸਤਰਾਂ ਦਾ ਆਨੰਦ ਮਾਣਨ ਵਾਲੇ ਵਾਹਿਗੁਰੂ ਜੀ, ਆਪ ਜੀ ਨੂੰ ਨਮਸਕਾਰ ਹੈ। ਨਮੋ ਪਰਮ ਗਿਆਤਾ, ਸੋ ਪਰਮ ਗਿਆਤਾ, ਮਹਾਨ ਤਤ ਵੇਤੇ ਪ੍ਰਭੂ ਜੀ, ਆਪ ਜੀ ਨੂੰ ਨਮਸਕਾਰ ਹੈ। ਗਿਆਤਾ ਗਿਆਨਵਾਨ। ਨਮੋ ਲੋਕ ਮਾਤਾ, ਲੋਕਾਂ ਦੇ ਮਾਤਾ, ਨਿਮਿਤ ਕਾਰਨ ਰੂਪ ਅਤੇ ਪਾਲਣਾ ਕਰਨ ਵਾਲੇ ਪ੍ਰਮਾਤਮਾ ਜੀ, ਆਪ ਜੀ ਨੂੰ ਨਮਸਕਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।